ਬੱਕਰੀ ਨੂੰ।
ਅੰਦਰ ਆ ਜਾਓ।
ਆ ਜਾਣੇ ਜੀ ਅੰਦਰ। ਕਿੱਥੋਂ ਦੀ ਗੇਟ ਹੈ?
ਬੋਲ rajo ਉਧਰ ਦੀ ਹੋਈ।
ਗੇਟ ਕਿੱਥੇ ਹੈ?
ਗੇਟ ਹੀ ਹੈ ਜੀ, ਟੱਪ ਜੋ ਇੱਧਰ ਦੀ ਗੇਟ ਹੀ ਆ ਇਹ।
ਉਹ ਦੱਬ ਤਾਂ ਕਿਤੇ ਕੱਢ ਜੇ। ਹਾਂ,
ਮਾਰ ਲਓ ਧਾਰ। ਪਹਿਲੇ ਸੂਈ ਸੂਈ ਆ ਬਾਈ, ਲੂਣੀ ਸੂਈ ਆ ਵੀਰੇ।
ਹਾਂ, ਭਲੂਣ ਹੈ, ਕੋਈ ਨੁਕਸ ਨਹੀਂ।
ਕੋਈ ਫਾਲਟ ਹੀ ਨਹੀਂ ਬਾਈ ਯਾਰ, ਫਾਲਟ ਨਿਕਲ ਜੇ ਤਾਂ ਵੀ ਬੈਠੇ ਆ ਵੀਰੇ।
ਨਾ ਫਾਲਟ ਨਹੀਂ ਹੈਗਾ ਇਹ ਚ।
ਕਿਉਂ ਜੀ?
ਜਮੀ ਨਵੀਂ ਜਮੀ। ਬੱਚੀਆਂ ਨੇ ਕਿ ਬੱਚੇ?
ਬਾਈ ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਜੀ? ਤੇ ਬੱਕਰੇ ਨੇ ਬਾਈ ਦੋਨੇ ਹੀ।
ਬੱਚੀਆਂ ਨੇ ਕਿ ਵਧੀਆ ਨੇ ਕੋਈ।
ਅੱਛਾ ਜੀ,
ਕਿਹਦੇ? ਹੈਲੋ, ਹਾਂ, ਆਵਾਂਗੇ, ਸ਼ਾਮ ਨੂੰ ਆਵਾਂਗੇ। ਆਹੋ, ਆਉਂਗਾ ਆਉਂਗਾ।
ਤੀਜਾ ਦਿਨ ਹੋਇਆ ਵੀਰੇ ਸੂਈ।
ਦੇਖ ਲਓ ਬਾਈ, ਪਾਸ ਕਰ ਲਓ ਬੱਕਰੀ, ਦੇਖ ਲਓ ਬਾਬਾ ਜੀ। ਆ ਦੇਖੋ, ਲੈ ਰਹੀ ਹੈ ਬੱਚੇ। ਚੌਧਰੀ,
ਨਹੀਂ ਬੋਲਣਾ।
ਤੇਰੇ ਵੀ ਨਹੀਂ ਪਾਸ? ਕੀ ਗੱਲ ਹੋ ਗਈ ਹੈ?
ਕਾਲੇ ਨਹੀਂ ਚਾਹੀਏ।
ਆਹ ਦੇਖੋ ਫਿਰ ਵੱਡੇ, ਆਹ ਦੇਖੋ
ਇਹ ਤਾਂ ਠੀਕ ਹੈ,
ਆਹ ਬੱਕਰਾ
ਬੋਲਾ ਤਾਂ ਥਾ।
ਹੈ
ਆਹ ਦੇਖੋ,
ਲਾ ਹੈ।
ਇਹ ਬੱਕਰਾ ਹੈ
ਨਹੀਂ ਹੈ,
ਨਹੀਂ ਤਾਂ ਆਪਾਂ ਦੰਦ ਦੇਖਾਂਗੇ ਨਾ।
3 ਮਹੀਨੇ ਹੋ ਗਏ ਸੂਈ ਕੋ ਚੱਕ ਲੈ ਵੀਰੇ ਚੱਕ।
ਜੇ ਤੇਰੇ ਪਾਸ ਆਊ ਬਾਈ ਤਾਂ ਪਕਾਈ ਕੁੱਟਾਂਗੇ, ਨਹੀਂ ਕੁੱਟਦੇ ਨਹੀਂ। ਕਿਉਂ ਜੀ? ਆਪਾਂ ਨੂੰ ਕੀ ਲੋੜ ਹੈ ਜੇ ਤੇਰੇ ਪਾਸੇ ਨਾ ਆਈ।
ਆਹ ਦੇਖ ਲਾ ਵੀਰੇ,
ਲੈ, ਨਵੀਂ ਹੈ ਜਮਾ, ਕੋਈ ਵੀ ਬੰਦਾ ਕਹਿ ਦੇ ਵੀ ਪੁਰਾਣੀ ਹੈ।
ਨਹੀਂ ਨਹੀਂ,
ਬੱਚੇ ਕਹਿੰਦੇ ਨੇ ਜੀ।
ਇੱਕ ਉਹਦੇ ਮੇਮਣੀ ਫਿਰਦੀ ਇਹਦੇ।
ਆ ਮੇਮਣੀ ਹੈ ਤਕੜੀ, ਵਧੀਆ ਮੇਮਣੀ ਹੈ, ਚਾਹ ਵੀ ਕਰਾਊਗੀ ਤੇਰੀ। ਹੈਲੋ, ਹਾਂ ਜੀ, ਹਾਂ ਜੀ,
ਕਿਹੜੀ ਦਾ ਵੀਰੇ?
ਹਾਂ ਜੀ, ਹਾਂ ਜੀ, ਮੈਂ ਮੰਡੀ ਚ ਆ ਵੀਰੇ,
ਨਾ ਏਕੜ ਛੱਡੀਏ ਭਰਾਵਾ ਬੱਕਰੀ ਐ। ਆਹ ਧਾਰਾਂ ਨੇ ਦੇਖ ਲਾ ਵੀ ਰਾਤ ਦਾ ਦੁੱਧ ਛੱਡਿਆ ਪਾਈ ਆ ਛੱਡਿਆ।
ਮੰਡੀ ਚ।
ਮਾਰ ਲਾ ਧਾਰਾਂ, ਨਵੀਂ ਪੱਠ ਦੂਜੇ ਸੂਏ ਆ।
ਕਰ ਲਿਓ ਪਤਾ।
ਥਾਂ ਥਾਂ ਚ ਕੋਈ ਚਰਨਾ ਨੁਕਸ ਤਾਂ ਨਹੀਂ ਬਾਈ?
ਬਾਈ ਨੁਕਸ ਨਿਕਲ ਗਿਆ, ਦੇਖਾ ਵੀਡੀਓ ਬਣਦੀ ਆ ਬੱਕਰੀ ਮੇਰੀ ਸੁਦੇ ਕਿਰਾਇਆ ਦਊਂਗਾ
ਸ਼ਾਬਾਸ਼, ਠੀਕ ਹੈ।
ਬਸ।
ਆਪਣੀ ਜ਼ਿੰਮੇਵਾਰੀ ਨਹੀਂ, ਮਾਲਕ ਦੀ ਹੈ।
ਵੀਰੇ ਆ ਦੇਖੋ, ਕੋਈ ਏਕੜ ਨਹੀਂ ਹੈਗੀ ਬੱਕਰੀ, ਇਹ ਵੀ ਚੈੱਕ ਕਰ ਸਕਦੇ ਤੁਸੀਂ।
ਹੈਂ? क्या ये तो रसौली होके राजी हुई है, इसकी फूट गई थी।
ਇਹ ਤਾਂ ਰਸੌਲੀ ਹੋ ਗਈ ਵੀਰੇ,
ये सब बकरियों की हो जाती है, इसका कोई डर नहीं, सबके निकल आती। ये तो सही है, गलत नहीं है। ਖਾਂਦੀ ਪੀਂਦੀ ਫੋੜਾ ਫੁੰਸੀ जैसे आदमी को होता होके साफ हो गई।
ਇਹ ਤਾਂ ਆਮ ਨਿਕਲ ਜਾਂਦੀ ਆ ਵੀਰੇ, ਕੋਈ ਵੱਡੀ ਗੱਲ।
ਦੇਖੀਏ, ਪਾਸ ਕਰੀਏ।
ਕਾਲੀ ਦੇਖੋ ਇੱਕ ਵਾਰੀ।
ਉਹੀ ਕਾਲੀ ਲਿਆ, ਉਹੀ ਕਾਲੀ ਲਿਆ ਭਾਈ। ਉਹ ਤਾਂ ਫਿਰ ਨਵੀਂ ਪੱਠ ਆ ਯਾਰ।
ਪਹਿਲੇ ਸੂਏ ਸੂਈ ਆ ਵੀਰੇ, ਅੱਜ ਤੀਜਾ ਦਿਨ ਹੀ ਆ।
ਵੀਰੇ, ਉਹਦੇ 'ਚ ਤਾਂ ਕੋਈ ਨੁਕਸੇ ਨਹੀਂ ਫਿਰ, ਉਹ ਤਾਂ ਨਵੀਂ ਹੈ।
ਦੋਨੇ ਬੱਕਰੇ ਨੇ ਵੀਰੇ ਥੱਲੇ।
ਕੱਦ ਕਾਠ ਪੂਰਾ ਇਹਦਾ।
ਕੋਈ ਗੱਠ ਹੋਵੇ ਥਣ ਦੇ ਵਿੱਚ, ਚੱਡੇ 'ਚ ਵੀ ਗੱਠ ਟੱਕਰ ਦੀ ਜ਼ਿੰਮੇਵਾਰੀ ਆ ਯਾਰ, ਹੋਰ ਬੋਲ ਤੂੰ।
ਕਰ ਚਾਚਾ ਗੱਲ।
ਹਾਂ, ਦੱਸ ਭਾਈ ਕੀ ਪੈਸੇ?
ਇਹਦਾ 32,000 ਰੁਪਏ ਜੀ।
ਸਾਈ ਕੱਟ।
ਦੋਨੇ ਬੱਕਰੇ ਨੇ ਥੱਲੇ।
ਇੱਕ ਵਾਰੀ।
ਬਸ ਇਸੇ ਨੂੰ ਪਰਾਂ ਭੇਜਦਾ ਨਾ ਮੈਂ, ਤੂੰ ਇੱਧਰਲੀ ਸਾਈਡ ਆ ਜਾ ਕੂੰਜੇ ਜਿਹੇ ਚ। ਮੇਰੀ ਕੰਨ 'ਚ ਗੱਲ ਦੱਸ ਦੇ ਬਸ, ਜੇ ਤੇ ਪੜਦੇ ਨੇ ਕਰਨੀ ਨਹੀਂ, ਸਾਹਮਣੇ ਦੱਸ ਦੇ।
कितने की बनी?
ਯਾਰ ਬਣਾ ਬਣੂ ਤਾਂ ਮੈਂ ਦਊਂਗਾ, ਤੂੰ ਦੱਸ।
यार, फिर भी पता था मैं तो 18-20 तक करता।
ਨਹੀਂ, ਇਹ ਨਹੀਂ ਬਣਨੀ, ਬੱਕਰੀ ਚੰਗੀ ਐ।
हैं?
ਗਲਤ ਕੰਮ ਮੈਂ ਕਦੇ ਨਹੀਂ ਕਰਦਾ ਕਿਸੇ ਨਾਲ, ਨਾ ਮਾਰਾਂ ਤੈਨੂੰ।
ਤੋੜਦਾ ਪਾਠਾ ਵੀਰੇ ਯਾਰ।
ਮੈਂ ਆਪਦੀ ਮਰਜ਼ੀ ਤੋਂ ਤੈਨੂੰ ਲੈ ਕੇ ਦਊਂ ਤਾਂ ਮੰਗੀ ਜਾਣ ਦੇ, ਤੈਨੂੰ ਮਰਨ ਨਹੀਂ ਦਿੰਦਾ।
32,000 ਰੁਪਏ।
चल कर।
ਲਿਆ ਉਰਾਂ ਸਾਈ ਕੱਢ। ਜਿੱਥੇ ਤੂੰ ਬੋਲਦਾ ਉੱਥੇ ਬੱਕਰੀ ਨਹੀਂ ਮਿਲਣੀ। ਉਹ ਐਡਾ ਕੱਚਾ ਨਹੀਂ, ਸਾਰੀ ਉਮਰ ਹੋ ਗਈ ਨੂੰ ਵਪਾਰ ਕਰਦੇ ਨੂੰ, ਕੱਚਾ ਤੂੰ ਵੀ ਨਹੀਂ। ਫਿਰ ਤੈਨੂੰ ਪੱਕਾ ਹੈ ਇਮਾਨਦਾਰੀ ਤੋਂ ਤੂੰ ਹੀ ਕਹਿ ਦੇ।
नहीं नहीं, दूसरा करोगे।
ਹੈਂ? ਓਏ ਲੈ ਕੰਧ ਮੈਂ ਕੱਢਦਾ ਨਾ, ਟੀਪ ਤੂੰ ਕਰਦੀ ਹੈਂ, ਪਲਾਸਟਰ ਉਹ ਲਾ ਦੇਣਗੇ ਤੇ ਰੰਗ ਚਰਨੇ ਤੋਂ ਕਰਾ ਲਾਂਗੇ। ਕਿਉਂ ਜੀ?
ਰੰਗ ਤਾਂ ਕਰਾਂਗੇ ਜੀ।
ਹੈਂ?
ਹੈਂ?
ਬਾਕੀ ਉਹ ਜਿਹੜੀ ਕੀ ਕਿਹਾ ਕਰਦੇ ਨੇ ਬਾਲ ਬੂਟੀ ਜੀ, ਉਹ ਮਾਨ ਮਾਨਸ ਵਾਲੇ ਤੋਂ ਕਰਾ ਲਾਂਗੇ। ਕਿਉਂ ਉਹ ਬਾਲ ਬੂਟੀ ਹੀ ਕਰਦਾ ਹੈ। ਵਾਲ ਪੇਪਰ ਜਿਹਾ ਹੁੰਦਾ, ਕੀ ਕਹਿੰਦੇ ਨੇ ਉਹਨੂੰ। ਲੈ ਉਰੇ ਆ ਜਾ ਬਾਈ, ਇਹਨੂੰ ਦੇ ਦੇ, ਪਾਣੀਪਤ ਤੋਂ ਬੰਦਾ ਹੈ, ਮੇਰਾ ਗਾਹਕ ਹੈ।
ਕੋਈ ਗੱਲ ਨਹੀਂ ਪੱਠ ਜੀ ਯਾਰ, ਨੁਕਸ ਨਿਕਲ ਗਿਆ, ਵੀਡੀਓ ਬਣਦੀ ਆ ਤਾਂ ਵੀ ਖੜਿਆ ਵੀਰੇ, ਅੱਗੇ ਤੇਰੇ ਮੁਕੱਦਰ। ਕਿਉਂ ਜੀ? ਹਾਂ,
ਜੋ ਸਦਾ ਵਪਾਰੀ ਬਹਾਰ ਹੁੰਦਾ ਨਾ, ਉਹ ਗਲਤ ਕੰਮ ਨਹੀਂ ਕਰੂਗਾ।
ਨਾਲੇ ਹਰ ਮੰਡੀ 'ਚ ਤਾਂ ਫਿਰਨਾ ਵੀਰੇ ਯਾਰ, ਤੇਰੇ ਨਾਲ ਅੱਜ ਇੱਕ ਦਿੱਤੀ ਆ, ਕੱਲ ਨੂੰ ਮਨ ਨੇ 10 ਵੀ ਲਿਜਾ ਸਕਦਾ ਤੂੰ। ਠੀਕ ਆ ਨਾ ਬਾਤ?
ਲੈ ਚਰਨਿਆ, ਪਰ ਇਹ ਤਾਂ ਕਹਿੰਦਾ ਤੀ 16,000, ਮੈਂ ਨਹੀਂ ਕਹਿੰਦਾ ਇਹ ਗੱਲ ਨੂੰ।
ਸਾਡਾ ਕਿਹੜਾ
ਇਹ ਕਹਿੰਦਾ ਤੀ 18,000 ਰੁਪਿਆ। ਇਹਦੇ ਕਦਮਾਂ ਐ ਨਾ ਕਰ ਗਲਤ। ਕਹਿੰਦਾ ਚੱਲ 18 ਕੀ ਚਾਚਾ ਪੁੱਛ ਲੈ। ਹੁਣ 18 ਦੀ ਦਿੰਨੇ, ਹੋਰ ਕਿੰਨੇ ਦੀ ਦਿੰਨੇ?
ਨਹੀਂ, ਤੈਨੂੰ ਕਹਿ ਤਾ ਥੋੜਾ ਬਹੁਤੀ ਫਰਕ ਨਿਕਲੂ ਤਾਂ ਬੱਕਰੀ।
ਬਸ ਕਰ ਦੇ ਥੋੜਾ ਮੋਟਾ ਫਰਕ।
ਨਹੀਂ ਨਿਕਲ ਗਿਆ, ਤੈਨੂੰ ਦੱਸਤੀ ਗੱਲ, 35,000 ਰੁਪਏ ਮੁੱਲ ਕਰਿਆ ਸਵੇਰ ਦਾ ਪੱਠ।
ਸਾਨੂੰ ਬੱਤੀ ਕਾਹਤੋਂ ਕਰਿਆ?
ਆਪਾਂ ਫਿਰ ਤੈਨੂੰ ਬਸ ਕਹਿ ਦੀ ਵੀ ਇੱਕ ਬੋਹਣੀ ਕਰਨੀ ਆ। ਅੱਜ।
ਚੰਗੀ ਨਹੀਂ ਮਿਲਣੀ, ਸਾਰੀ ਮੰਡੀ ਦਾ ਪਤਾ ਹੁੰਦਾ ਮੈਨੂੰ।
ਦੇਖ ਲਓ, ਦੇਖ ਲਓ ਵੀਰੇ।
ਬੱਕਰੀਆਂ ਚੰਗੀਆਂ 40 40 35 35 ਹਜ਼ਾਰ ਮੰਗੀਆਂ ਨੇ, ਆਪਾਂ ਸਾਰਾ ਦਿਨ ਦੇਈਂਗੇ ਗੇੜਾ ਖੋਟਾ ਕਰਤਾ ਸਾਰਾ ਦਿਨ, ਕੀ ਫਾਇਦਾ ਨਿਕਲੂ।
ਵੀਰੇ ਸਾਨੂੰ ਤਾਂ ਇਹ ਹੁੰਦਾ ਬੱਕਰੀ ਲੈ ਲਈ, 1000 1500 ਦੇਗੀ ਤੇ ਗਾਹਾਂ ਤੋਰਤੀ। ਸਾਡਾ ਤਾਂ ਡੇਲੀ ਦਾ ਵਪਾਰ ਆ, ਠੀਕ ਆ। ਉਹਦਾ ਕੀ ਫਾਇਦਾ ਵੀ ਅੱਜ ਇਹਦੇ ਚੋਂ 5000 ਕਮਾਵਾਂਗੇ, ਮਹੀਨਾ ਫਿਰਦੀ ਰਵੇ। ਇਹ ਕੰਮ ਨਹੀਂ ਹੈਗਾ ਆਪਣੇ ਲਈ।
ਲੈ ਉਰੇ ਆਓ ਸਿੱਧਾ ਹੋ ਕੇ।
ਬਸ ਦੱਸ ਦੇ ਤੂੰ, ਸਿੱਧਾ ਹੀ ਆ ਮੈਂ ਤੈਨੂੰ ਲਾ ਕੇ ਦਊਂ ਸੀਗਾ।
ਲੈ ਕੇ ਦਊਂਗਾ ਬੱਕਰੀ, ਤੈਂ ਰੱਖਣੀ ਆ ਰੱਖ ਵੀ ਨਹੀਂ, ਨਹੀਂ ਕੋਈ ਵੱਡੀ ਗੱਲ ਨਹੀਂ, ਮੇਰੇ ਘਰੇ ਵਗ ਜੂਗੀ।
ਕਿਉਂ ਜੀ? ਕਿਉਂ ਜੀ?
ਹੈਗੇ ਸ਼ੇਰ ਚਾਰਨ ਵਾਲੇ ਆ, ਪੰਜ ਛੇ ਰੱਖੇ ਹੋਏ ਮੇਰੇ ਮੁੰਡੇ।
ਫਿਰਦੀ ਨਹੀਂ। ਕਿਉਂ ਜੀ?
ਲੈ ਦੇਣੀ ਹੈ ਬੱਕਰੀ?
ਹਾਂ, ਦਵਾਂ ਦੇਣ ਵਾਸਤੇ ਹੀ ਖੜੇ ਆ।
ਨਾ ਤੇਰੀ 32 ਦੀ ਹੈ, ਨਾ ਇਹ 20 ਦੀ ਹੈ, ਨਾ 21 ਦੀ ਹੈ। ਬੱਕਰੀ ਤੇਰੀ ਵੇਚਤੀ ਕੋਈ, ਤੂੰ ਮੇਰੇ ਤਾਏ ਦਾ ਮੁੰਡਾ ਨਹੀਂ, ਵਪਾਰ ਲਾਈਨ ਚ ਆਪਾਂ ਮੰਡੀ ਮੰਡੀ ਚ ਇਕੱਠੇ ਹੁੰਨੇ ਆ। ਤੂੰ ਮੇਰਾ ਘਰ ਨਹੀਂ ਜਾਣਦਾ, ਮੈਂ ਤੇਰਾ ਨਹੀਂ ਜਾਣਦਾ, ਠੀਕ ਹੈ ਗੱਲ? ਜੇ ਬਾਬਾ ਲੈ ਲੈ, ਝੇ ਲੈ ਲੈ, ਕੋਈ ਲੈ ਲੈਣਾ, ਜਿਹਦਾ ਚਿੱਤ ਢੁੱਕੂਗਾ। ਆ ਲੈ ਬੱਕਰੀ ਪੂਰੀ 25,000 ਦੀ ਵੇਚਤੀ, ਜੇ ਤੈਨੂੰ ਭੁਗਦੀ ਹੈ ਬਸ।
ਨਾ ਨਾ, ਕੋਈ ਗੱਲ ਨਹੀਂ ਹੁੰਦੀ। 30,000
ਹੈ ਪੂਰਾ ਮੁੱਲ ਲਾਤਾ, ਪੂਰਾ ਮੁੱਲ ਲਾਤਾ ਨਾ।
30,000 ਦੀ ਨਹੀਂ, ਨਹੀਂ, ਮੇਰੀ ਗੱਲ ਨਹੀਂ ਹੁੰਦੀ।
ਉਹ ਵੀ ਉਹਦੀ ਇੱਜ਼ਤ ਕਰ, ਪਰਦੇਸੀ ਹੈ, ਪਰਦੇਸੀ ਆ ਉਹ, ਉਹ ਪਰਦੇਸੀ ਬੰਦਾ ਹੈ ਨਾ ਨਾ, ਪਰਦੇਸੀ ਬੰਦਾ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ। ਉਹ ਨਹੀਂ ਤਾਇਆ, ਬਣਦੀ ਨਹੀਂ ਗੱਲ। ਪਾਠੀ ਚੰਗੀ ਆ ਵੀਰੇ। ਕਿਉਂ ਜੀ? ਪਾਠੀ ਉਹ ਯਾਰ ਕੋਈ ਗੱਲ ਨਹੀਂ ਵੀਰੇ, ਆਪਾਂ ਕਿਹੜਾ ਨੁਕਸ ਵਾਲੀ ਚੀਜ਼ ਦੇਣ ਲੱਗ ਰਹੇ ਜੇ ਪਰਦੇਸੀ ਆ, ਆਪਾਂ ਹਿੱਕ ਠੋਕ ਕੇ ਦੇ ਰਹੇ ਆ ਬੱਕਰੀ। ਕਿਉਂ ਜੀ? ਫੇਰ ਲਓ,
160 ਸਾਧ ਦਾ ਬਿਸਤਰਾ ਕੇਰਾਂ 'ਚ ਬੰਨਤਾ
ਤੇਰਾ ਚ ਨਹੀਂ ਬੰਨਣ ਵਾਲੀ ਚੀਜ਼ ਨਹੀਂ ਬਾਈ, ਚੀਜ਼ ਕਹੀ ਤਾਂ ਨਹੀਂ। ਕੋਈ ਗੱਲ ਨਹੀਂ ਬਾਈ, ਐ ਤਾਂ 15,000 ਕਵੇ, ਆਪਾਂ ਨੂੰ ਕਿਹੜਾ ਗੁੱਸਾ ਜੀ। ਠੀਕ ਆ ਜੀ ਗੱਲ, ਬਸ ਫਿਰ ਐ ਤਾਂ ਮੈਂ 32 35 ਮੰਗ ਰਿਹਾ ਸੀਗਾ।
ਵੀਰੇ, ਮੈਂ ਤਾਂ ਤੇਥੋਂ ਉਹ ਗੱਲ ਸੁਣ, ਮੈਂ ਲੁੱਟਣੀ, ਮੈਂ ਤਾਂ ਤੇਥੋਂ ਕਹਿ ਕੇ ਇੱਕ ਪੰਜਾ ਲੈਣਾ ਹੈ, ਉਹ ਤੋਂ ਵੀ ਲੈਣਾ ਹੈ।
ਉਹ ਯਾਰ ਉਹ ਤਾਂ ਤੇਰਾ ਵਿਹਾਰ ਬਣਦਾ, ਤੂੰ ਲਵੇਂਗਾ, ਉਹ ਤਾਂ ਸਭ ਨੂੰ ਪਤਾ ਆ ਯਾਰ।
ਹਾਂ, 1 ਰੁਪਿਆ ਘੱਟ ਨਹੀਂ ਮੈਂ ਲੈਂਦਾ ਹੁੰਦਾ, ਸੌਦਾ ਕਰੋ ਨਾ ਕਰੋ।
ਮੇਰੀ ਤਾਂ ਗੱਲ
ਮੈਂ ਕੀ ਖਾਊਂਗਾ ਜੇ ਇੰਨਾ ਕੁ ਨਾ ਲੜਾਂ ਤੁਹਾਡੇ ਨਾਲ, ਤੁਸੀਂ ਕੀ ਦੇਵੋਗੇ ਮੈਨੂੰ? ਦਿੰਦੇ ਹੀ ਕੁਛ ਨਹੀਂ ਤੁਸੀਂ।
ਨਾ ਨਾ, ਆਪਾਂ ਨੂੰ ਕੋਈ ਗੁੱਸਾ ਨਹੀਂ ਹੈਗਾ। ਕਿਉਂ ਜੀ? ਜਿੰਨੇ ਮਰਜ਼ੀ ਲਾਵੇ ਅਗਲਾ, ਜਾਂ 16,000 ਨਹੀਂ ਹੁੰਦੀ।
ਹਾਂ ਦੇ ਦੇ, ਦਿੰਦਾ ਨਹੀਂ, ਦਿੰਦਾ ਹੀ ਨਹੀਂ।
30,000 ਦੀ ਬੱਕਰੀ ਤੈਨੂੰ ਕਹਤਾ। ਕਿਉਂ ਜੀ?
ਜਾ ਹੋ ਗਈ ਪੂਰੀ 26 ਦੀ ਬਸ। ਫੜ ਓਏ, ਫੜ ਬੱਕਰੀ ਆ ਕੇ, ਨਹੀਂ ਮੈਂ ਲੈ ਜਾਊਂਗਾ ਫਿਰ, ਤੇਰੇ ਵਾਸਤੇ ਮੱਥਾ ਮਾਰਿਆ।
ਮਾਰ ਲਾ ਵੀਰੇ, ਧਾਰਾਂ ਮਾਰ ਲਾ, ਵੀਡੀਓ ਬਣਦੀ ਆ, ਕੋਈ ਨੁਕਸ ਹੋਵੇ ਤਾਂ ਵੀ ਆਪਣੀ ਆ।
ਹੋ ਗਈ। ਇਹ ਖਾੜਾ ਸਾਡਾ ਤਾਂ ਹੀ ਲੱਗਦਾ ਗੱਡ ਕੇ, ਕੱਚੀਆਂ ਗੱਲਾਂ ਨਹੀਂ ਮਤਲਬ ਹੈਗੀਆਂ।
ਆ ਜਾ ਉਰਾਂ, ਕੋਈ ਏਕੜ ਹੋਵੇ ਤਾਂ ਵੀ ਜ਼ਿੰਮੇਵਾਰੀ ਆ ਬੱਕਰੀ ਦੀ, ਜੋ ਮਰਜ਼ੀ ਪਈ ਆ ਦੇਖੋ, ਜਿਹੜਾ ਮਰਜ਼ੀ ਬੰਦਾ ਪਾਸ ਕਰ ਸਕਦਾ ਬਾਈ, ਆਪਾਂ ਨੂੰ ਇਹ ਵੀ ਨਹੀਂ
ਹਾਂ, ਕੋਈ ਅੱਖਰ ਨਹੀਂ ਹੈਗੀ। ਅੰਦਰ ਆ ਜਾ, ਗੋਲੀ ਅੰਦਰ ਜੂਆ ਜਲੰਧਰ। ਹੇ, ਹਟ।
ਕੋਈ ਏਕੜ ਹੋਵੇ ਤਾਂ ਵੀ ਜ਼ਿੰਮੇਵਾਰੀ ਆ।
ਪਹਿਲੇ ਵਿਆਹ ਤੇ ਵਿਆਹੀ ਆ, ਪਹਿਲੇ ਕੋਕਾ ਪੀਸ ਲੈ ਕੇ ਦਿੱਤਾ ਤੈਨੂੰ।
ਕਿਉਂ ਜੀ?
ਹਾਂ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਹਜ਼ਾਰ ਨਾ ਮਹਿੰਗੀ ਇੱਕ ਮੰਦੀ, ਨਵੀਂ ਪੱਠ ਹੈ ਤਾਂ ਹੀ ਇੰਨਾ ਇਕੱਠ ਹੈ।
ਨਵੀਂ ਪਾਠਾ ਵੀਰੇ, ਕੋਈ ਯਾਰ ਮਾਰ ਧਾਰਾ। ਲਓ ਜੀ, ਲਓ ਵੀਰੇ,
ਹੈਂ? ਹਾਂ, ਕੀ ਹੈ, ਕੀ ਆਉਂਦਾ 26,000 ਦਾ? ਇੱਕ ਕੁੱਤਾ ਨਹੀਂ ਆਉਂਦਾ ਜੇ ਚੰਗਾ ਖਰੀਦਣ ਵਗ ਜਾਈਏ। ਮਾਂ ਧਾਰਾ ਪਹਿਲੇ ਵਿਆਹ ਤਾਂ ਪਹਿਲੇ ਰੁਪਈਏ ਦੇਣੇ ਨੇ ਤੈਂ।
ਮਾਰ ਧਾਰਾ ਮਾਰ ਵੀਰੇ, ਜਿੰਨੇ ਰੁਪਈਏ ਦੇਣੇ ਨੇ ਬਾਈ। ਕਿਉਂ ਜੀ?
ਖੜ ਜਾ ਫਿਰ, ਤੈਨੂੰ ਨਹੀਂ ਪਤਾ।
ਜਿੰਨੇ ਕਿਹੜਾ ਸੀਦ ਲਾਉਣੀ ਹੈਗੀ।
ਹਾਂ ਖੜ ਜਾ, ਤੂੰ ਮੇਰੇ ਲਵੇ ਬੈਠ। ਖੜ ਜਾ, ਖੜ ਜਾ।
ਖੜ ਜਾ, ਖੜ ਜਾ।
ਖੀਸੜ ਜਾ ਫਸ ਜਾਂਦਾ ਖੀਸੜ।
ਉਹ ਬੋਲੇ ਕਰਕੇ, ਬੋਲੇ ਬੋਲੇ ਕਰਕੇ ਆ, ਫੜ ਦੇ ਖਿੱਚ ਕੇ।
ਇਹ ਛੱਡ ਬੋਲੇ ਕਰਕੇ ਕੱਢਾਂਗੇ ਖੱਜ ਕੇ।
ਬਲੂਨ ਕਰਕੇ ਆ ਨਾ ਬੋਲੇ ਕਰਕੇ ਆ ਵੀਰੇ, ਬੋਲਾ ਨਾ ਤੀਸਰੇ ਦਾ ਦਿਨ ਹੋਇਆ ਵੀਰੇ ਅੱਜ ਯਾਰ।
ਆ ਲੈ ਬੋਲਾ ਅੜ ਜਾਂਦਾ ਬੋਲਾ। ਇਹ ਆ ਦੇਖ, ਇਹ ਲੈ ਖੜ ਜਾ।
ਓਏ ਬੋਲਾ ਕਰਕੇ ਆ, ਕੋਈ ਗੱਲ ਨਹੀਂ, ਇਹ ਆਪਾਂ ਨੇ ਕਿਹੜਾ ਚੋਰੀ ਚ ਗੁੜ ਭੁੰਨਣਾ।
ਚੱਕ ਉਹ ਬੋਲੀ ਦਾ ਕਿੱਸਾ ਆ ਗਿਆ ਮੂਰੇ।
ਕਿਉਂ ਜੀ? ਹਾਂ, ਪਰਸੋਂ ਸੂਈ ਆ ਵੀਰੇ।
ਬੋਲੀ ਪਰਸੋਂ ਦਾ ਸੂਈ ਹੈ,
ਓਏ ਮਗਰ ਦੋ ਵੀਰੇ,
ਦੋ ਬੱਚੇ।
ਨੌਕਰੀ ਘੋੜੇ ਵਰਗੀ ਆ।
ਹਾਂ ਜੀ, ਕੱਦ ਬਹੁਤ ਹੈ।
ਕੋਈ ਯਾਰ ਏਖੜ ਨਹੀਂ ਦੇਖ ਤੇਰਾ ਬੋਲੇ ਚ ਆ ਜੇ ਪੱਠ।
ਚੰਗਾ ਦੇ ਬੱਚੇ, ਚੰਗਾ ਦੇ ਸਾਡੇ, ਚੰਗਾ ਦੀਏ ਬੱਚੇ, ਚੰਗਾ ਦੇ ਬਈ, ਇਹਨਾਂ ਨੂੰ ਭੁੱਖੇ ਨਾ ਮਾਰ।
ਕਿਉਂ ਜੀ?
ਹੌਲੀ ਕਰਦੇ ਪੱਠ ਨੂੰ। ਚੱਕ
ਦੋਨੇ ਬੱਕਰੇ ਨਾਲ ਬੱਕਰੀ ਨੇ ਬਾਈ ਦੋਨੇ।
ਆ, ਇੱਕ ਕੰਮ ਕਰੀ, ਭਲੂਣ ਜੀ ਉਤਰੀ ਹੈ ਨਾ, ਤੇਲ ਲਾ ਦੀ ਮਾੜਾ ਮਾੜਾ ਇਹਦੇ ਸਰੋਂ ਦਾ। ਇਹ ਪੇਪੜੀ ਉਤਰੀ ਹੈ ਨਾ, ਨਵੀਂ ਸੂਈ ਹੈ ਪਹਿਲੇ ਵਿਆਹ ਤਾਂ।
ਪਰਸੋਂ ਸੂਈ ਆ ਵੀਰੇ, ਤੀਜਾ ਦਿਨ
ਹਾਂ, ਗਲਤ ਕੰਮ ਨਹੀਂ ਕਰਾਂਗੇ, ਤੈਨੂੰ ਸਾਰੀਆਂ ਆਈਟਮਾਂ ਦੱਸ ਕੇ ਤੋਰਾਂਗੇ।
ਹੈ ਜੀ।
ਨਾ ਵੀ ਚੁੰਗਲਾਂ ਤੇ ਝੋਲਾ ਯਾਰ ਟੰਗ ਦੇ ਉਰੇ, ਇਹ ਐ ਟੰਗ ਦੇ।
ਚੁੰਗ ਲੈਣ ਦੇ ਆਪਾਂ ਨੂੰ।
ਬੱਕਰੀਆਂ ਵਾਲਾ ਪਾਲੀਆਂ, ਤੈਨੂੰ ਝੋਲੇ ਟੰਗਣ ਦਾ ਪਤਾ ਨਹੀਂ।
ਹਾਂ ਉਹ ਭੁੱਲ ਗਿਆ,
ਭੁੱਲ ਗਿਆ ਨਿਆਣਾ ਤੂੰ ਜਾ। ਇਹ ਚਰਨਾਂ ਕਹਿੰਦੇ ਨੇ ਇਹਨੂੰ।
ਕਿਹੜੇ ਪਿੰਡ ਦਾ ਇਹ? ਕਿਹੜੇ ਪਿੰਡ ਦਾ ਵਾ?
ਸਮਾਣਾ।
ਸਮਾਣੇ ਦਾ ਹੈ। ਖੜੀ ਐ, ਇਹਦਾ ਨਾਮ ਮਾਂ ਕਹਿੰਦੇ ਨੇ ਵੀ ਮਾਂ ਨੂੰ ਪੁੱਤ ਚੰਗਾਰੀ ਐ।
ਵੀਰੇ ਇੰਨਾ ਵੀ ਨੁਕਸ ਨਹੀਂ ਯਾਰ, ਤੈਨੂੰ ਆਹ ਵੀਡੀਓ ਬਣਦੀ ਆ, ਤੈਨੂੰ ਤਾਂ ਵੀ ਦੱਸਤੀ ਗੱਲ।
ਆਰ ਇੱਕ ਗੱਲ ਹੋਰ ਸੁਣ ਲਓ, ਵੀਡੀਓ ਬਣਦੀ ਐ ਸਾਡੀ ਲੋਕੋ।
ਕਿਉਂ
ਇਹ ਪਾਲੀ ਵਪਾਰੀ ਮੇਥੋਂ ਹੀ ਦਬ ਜਾਂਦੇ ਨੇ, ਥੋਤੋਂ ਸਿੱਧੇ ਮੱਥੇ ਦਬਦੇ ਵੀ ਨਹੀਂ ਹੈਗੇ। ਤੂੰ ਕਰ ਸੌਦਾ, ਜੇ ਤੈਨੂੰ 1 ਰੁਪਿਆ ਘਟ ਗਿਆ ਹੈ, 1 ਰੁਪਿਆ ਘਟ ਗਿਆ, ਮੈਂ ਤੇਰਾ ਚੇਲਾ ਬਣੂ।
ਬੱਚਾ ਬੱਚਾ ਵੀ ਚੰਗਾ
ਸਤਿ ਸ੍ਰੀ ਅਕਾਲ ਜੀ। ਹਾਂ,
ਲੈ, ਮਾਰ ਲਾ ਵੀਰੇ ਨਿਗਾਹ ਹੁਣ
ਮੈਂ ਇਹਨੂੰ ਗੱਲ ਸੁਣ, ਇਹਦਾ ਦੂਸਰਾ ਪਸ਼ੂ ਕੋਈ ਹੋਰ ਮਹਿੰਗਾ ਵੇਚ ਦੂੰਗਾ, ਫਰਕ ਆਹੀ ਹੈ।
ਯਾਰ। ਇਹਦਾ ਇੱਕ ਬੋਣੀ ਦਾ ਕੰਮ ਹੋਵੇ, ਬੋਣੀ ਤੈਨੂੰ ਦੱਸਤਾ ਵੀ 1000 15 ਵਾਲਾ ਮਾਰਜਨ ਆਪਣੇ ਕੋਲੇ ਵੱਧ ਨਹੀਂ ਹੈਗਾ ਬਸ,
ਇਹਦਾ ਬੋਹਣੀ ਕਰਾਤੀ। ਹਾਂ, ਧਾਰਾਂ ਹੋਰ ਮਾਰਦਾ ਨੇ ਮੜੀਆਂ ਚਾਰੇ ਦੇ ਅੰਦਰ ਕੋਈ ਸ਼ੱਕ ਨਾ ਰਹੇ। ਚਰਨੇ ਫੜੀ, ਇਹ ਆ ਦੇਖ, ਇਹ ਆ ਦੇਖ, ਓਏ ਆ ਦੇਖ, ਪੂਣੀ ਵਰਗੀ ਧਾਰ ਤੇ ਖਾਲੀ ਇਸ ਦਾ ਜਮਾ ਕਰਤੀ।
ਕੋਈ ਵੀ ਨਹੀਂ ਹੈਗਾ ਵੀਰੇ ਇਹਦਾ ਬੋਲੇ। ਹੁਣ ਤਾਂ ਖਾਲੀ ਕਰਦੀ ਆ।
ਸ਼ੱਕ ਲਾ ਝੋਲਾ।
ਕਿਉਂ ਜੀ? ਮੱਝ ਨੂੰ ਖਾਲੀ ਨਹੀਂ ਕਰਨੀ ਚਾਹੀਦੀ।
ਉਹ ਕੋਈ ਗੱਲ ਨਹੀਂ, ਬਥੇਰਾ ਉਤਰੇਊਗੀ ਆਥਣ ਨੂੰ।
ਬੋਲੇ ਜਾ ਵੀਰੇ ਹਜੇ ਪਰਸੋਂ
ਵਾਹ ਤੇਰੇ
ਇਹਦਾ।
ਤੜਕੀ ਧੂਫਾ ਬੱਤੀਆਂ ਲਾਉਨੇ ਆ ਵੀ ਵਪਾਰੀ ਜਿਉਂਦੇ ਰਹਿਣ ਛੇਤੀ।
ਨਹੀਂ ਲਾਈ ਤੂੰ ਬੱਤੀ ਨਹੀਂ ਲਾਈ।
ਮੈਂ ਤਾਂ ਰੋਜ਼ ਲਾਉਣਾ, ਮੇਰੇ ਜਿੰਨੇ ਤਾਂ ਤੂੰ ਲਾਉਂਦਾ ਵੀ ਨਹੀਂ
ਅੱਛਾ
ਹੈ। ਲਓ ਜੀ, ਲਓ ਲਓ ਜੀ।
ਲਓ ਜੀ, ਲਓ ਬਾਈ। ਹਾਂ, ਮਾਸੜ ਦੇ ਲਵੇ ਲਾਓ,
ਮਾਸੜ
ਮਾਸੜ ਬਣ ਗਿਆ।
500 ਆ ਗਿਆ ਬਈ ਤੇਰੇ ਲਈ।
ਆ ਗਿਆ।
ਲਿਆਓ ਜੀ।
ਲੈ ਭਾਈ ਆ ਜਾ। 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26। ਗਿਣ ਦੁਬਾਰੇ ਬਈ।
26 ਹੈ ਜੀ।
ਪੂਰਾ 26 ਹੋ ਗਿਆ ਜੀ। ਆ ਗਈ ਰਕਮ, ਇੱਕ ਪੰਜਾ ਮੈਨੂੰ ਦੇ ਦੇ ਮੇਰਾ।
ਲਓ।
ਹਾਂ, ਆ ਬਈ ਤੇਰੇ ਹੱਥ ਨਾਲ ਫੜਾ ਮੈਨੂੰ, ਐ ਨਹੀਂ ਲੈਣਾ ਕਿਤੇ ਕਹਿੰਦੇ ਰਾਜੂ ਨੇ।